ਮੰਗਲਵਾਰ ਨੂੰ ਮੋਹਾਲੀ ਦੇ ਕਈ ਪਿੰਡਾਂ ਦੇ ਕਿਸਾਨਾਂ ਨੇ ਗ੍ਰੇਟਰ ਮੋਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਦੀ ਪੰਜਾਬ ਸਰਕਾਰ ਦੀ ਨਵੀਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਤਿੰਨ ਹਜ਼ਾਰ ਪੰਜ ਸੌ ਸੈਂਤੀ ਏਕੜ ਜ਼ਮੀਨ ਪ੍ਰਾਪਤ ਕਰਨ ਦੀ ਯੋਜਨਾ ਨੂੰ ਵੱਡਾ ਝਟਕਾ ਦਿੱਤਾ ਹੈ, ਜਿਸ ਵਿੱਚ ਪ੍ਰਸਤਾਵਿਤ ਸੈਕਟਰ ਈ ਤੋਂ ਸੈਕਟਰ ਜੇ ਤੱਕ ਦਾ ਵਿਕਾਸ ਸ਼ਾਮਿਲ ਹੈ। ਬਾਰੀ, ਮਟਰਾ, ਸਿਆਉ, ਕੁਰੜੀ, ਪੱਤੋਂ, ਬਾਰਕਪੁਰ ਛੱਤ ਅਤੇ ਕਿਸ਼ਨਪੁਰਾ ਪਿੰਡਾਂ ਨੇ ਆਪਣੀਆਂ ਗ੍ਰਾਮ ਸਭਾਵਾਂ ਵਿੱਚ ਮਤੇ ਪਾਸ ਕੀਤੇ ਹਨ ਤੇ ਨਵੀਂ ਨੀਤੀ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ ਤੇ ਆਪਣੀ ਜ਼ਮੀਨ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਕਿਸਾਨਾਂ ਨੇ ਨਾ ਸਿਰਫ ਗਮਾਡਾ ਟੀਮ ਨਾਲ ਚਰਚਾ ਕਰਨ ਤੋਂ ਇਨਕਾਰ ਕਰ ਦਿੱਤਾ, ਸਗੋਂ ਮੀਟਿੰਗ ਦੀ ਕੋਈ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਵੀ ਨਹੀਂ ਹੋਣ ਦਿੱਤੀ। ਪੈਟਨ, ਸਿਆਉ, ਕਿਸ਼ਨਪੁਰਾ, ਬਾਰਕਪੁਰ ਅਤੇ ਕੁਰੜੀ ਦੀਆਂ ਪੰਚਾਇਤਾਂ ਨੇ ਸਰਪੰਚਾਂ, ਪੰਚਾਂ, ਪਿੰਡ ਦੇ ਮੁਖੀਆਂ ਤੇ ਹੋਰ ਪ੍ਰਸਿੱਧ ਨਿਵਾਸੀਆਂ ਦੇ ਦਸਤਖਤਾਂ ਨਾਲ ਗਮਾਡਾ ਟੀਮ ਨੂੰ ਰਸਮੀ ਇਤਰਾਜ਼ ਪੱਤਰ ਸੌਂਪੇ ਹਨ। ਪਹਿਲਾਂ ਦਿਖਾਏ ਗਏ ਨਕਸ਼ਿਆਂ ਦੇ ਅਨੁਸਾਰ ਏਅਰਪੋਰਟ ਰੋਡ ਤੋਂ ਡੇਅਰੀ ਪਿੰਡ ਤੱਕ ਸੜਕ ਦੇ ਨਾਲ ਇੱਕ ਸੌ ਪਚੱਤਰ ਏਕੜ ਜ਼ਮੀਨ ਵਿੱਚ ਕਿਸਾਨਾਂ ਲਈ ਵਪਾਰਕ ਪਲਾਟ ਸ਼ਾਮਿਲ ਹੋਣੇ ਚਾਹੀਦੇ ਸਨ। ਹਾਲਾਂਕਿ ਪਹਿਲਾਂ ਕੀਤੇ ਗਏ ਵਾਅਦਿਆਂ ਦੇ ਬਾਵਜੂਦ ਅਜਿਹੇ ਕੋਈ ਪਲਾਟ ਅਲਾਟ ਨਹੀਂ ਕੀਤੇ ਗਏ। ਕਿਸਾਨਾਂ ਨੇ ਇਸ ਨੀਤੀ ਨੂੰ ਕਿਸਾਨ ਵਿਰੋਧੀ ਕਰਾਰ ਦਿੱਤਾ ਹੈ। ਕਿਸਾਨਾਂ ਨੇ ਗਮਾਡਾ ਤੇ ਘੱਟ ਕੀਮਤ ਦੇ ਰਿਹਾਇਸ਼ੀ ਅਤੇ ਵਪਾਰਕ ਪਲਾਟ ਦੇਣ ਦਾ ਦੋਸ਼ ਵੀ ਲਾਇਆ ਹੈ।